ਸਤਿ ਸ਼੍ਰੀ ਅਕਾਲ ਫਰੈਂਡ, ਸਵਾਗਤ ਹੈ ਤੁਹਾਡਾ ਮੇਰੇ YouTube channel ਤੇ। ਸਾਰੇ ਕਿਵੇਂ ਹੋ? ਉਮੀਦ ਕਰਦੀ ਹਾਂ ਕਿ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਤੰਦਰੁਸਤ ਰੱਖੇ। ਨੌ ਵੱਜ ਗਏ ਸੀ ਸਵੇਰ ਦੇ ਤੇ ਲਓ ਜੀ ਆਪਾਂ ਕੰਮ ਖਤਮ ਕਰ ਰਹੇ ਸੀਗੇ ਸਫਾਈਆਂ ਦਾ, ਤੇ ਅੱਜ ਬੱਚੇ ਵੀ ਘਰੇ ਸੀਗੇ ਤੇ ਅੱਜ ਮੈਂ ਜਲਦੀ ਜਲਦੀ ਕੰਮ ਨਿਬੇੜ ਕੇ ਤੇ ਇੱਕ ਖਾਸ ਕੰਮ ਕਰਨਾ ਸੀਗਾ, ਪਹਿਲੀ ਵਾਰੀ ਕਰਨਾ ਸੀਗਾ ਮੈਂ ਇਹ ਕੰਮ। ਮੈਂ ਬਣਾਉਣੇ ਸੀਗੇ langot। langot ਮਤਲਬ ਜਿਹੜੇ ਨਵੇਂ ਜਨਮੇ ਬੱਚੇ ਦੇ ਆਪਾਂ ਪਹਿਨਾਉਂਦੇ ਆ, ਉਹ ਬਣਾਉਣੇ ਸੀਗੇ। ਤੇ ਮੇਰੀ ਸਿਸਟਰ ਨੂੰ ਲੱਗ ਚੁੱਕਾ ਹੈਗਾ ਨੌਵਾਂ ਮਹੀਨਾ ਤੇ ਪਤਾ ਨਹੀਂ ਕਦੋਂ ਲੋੜ ਪੈ ਜਾਣੀ ਹੈਗੀ। ਉਹ ਤਾਂ ਕਹਿੰਦੇ ਸੀਗੇ ਕਿ ਮੇਰੇ ਬੇਟੇ ਹਾਰਦਿਕ ਦੇ ਜਿਹੜੇ ਉਹ ਹੀ ਪਾਉਣੇ ਆ, ਅਸੀਂ ਸਾਰੀਆਂ ਚੀਜ਼ਾਂ ਪੁਰਾਣੀਆਂ, ਜਿਵੇਂ ਆਪਾਂ ਸੂਟ ਪਾਉਂਦੇ ਹਾਂ ਪਹਿਲੀ ਵਾਰੀ ਕੱਪੜੇ, ਉਹ ਵੀ ਹਾਰਦਿਕ ਦਾ ਹੀ ਪਾਉਣਾ, ਪਰ ਉਹ ਤਾਂ ਹੁਣ ਨੌਵੇਂ ਸਾਲ 'ਚ ਸੀਗਾ ਤੇ ਪਤਾ ਨਹੀਂ ਉਹਦੇ ਕੱਪੜੇ ਮਿਲਣਗੇ ਵੀ ਕਿ ਨਹੀਂ। ਜਦੋਂ ਮੇਰੀ ਸਿਸਟਰ ਦੇ ਵੱਡੀ ਸਿਸਟਰ ਦੀ ਬੇਟੀ ਹੋਈ ਸੀ ਨਾ, ਉਦੋਂ ਉਹਨੂੰ ਦੇ ਦਿੱਤੇ ਸੀਗੇ ਇਹਦੇ ਕੱਪੜੇ। ਹਮੇਸ਼ਾ ਆਪਣੇ ਇਹ ਹੁੰਦਾ ਨਾ, ਮਤਲਬ ਕਿ ਵਹਿਮ ਹੁੰਦਾ ਇੱਕ ਵੀ ਪੁਰਾਣੇ ਹੀ ਪਾਉਣੇ ਹੈਗੇ ਆ, ਸਾਰੇ ਪੁਰਾਣੇ ਕੱਪੜੇ ਪਹਿਲੀ ਵਾਰੀ ਪਾਉਣੇ ਪਸੰਦ ਕਰਦੇ ਆ। ਤੇ ਉਹਦੀ ਵੀ ਮੇਰੀ ਛੋਟੀ ਸਿਸਟਰ ਦੀ ਜਿਹੜੀ ਸੱਸ ਸੀਗੀ, ਮਤਲਬ ਬੱਚੇ ਦੀ ਦਾਦੀ ਜਿਹੜੀ, ਉਹ ਵਹਿਮ ਕਰਦੀ ਆ। ਉਹਨੂੰ ਇਹ ਸੀ ਕਿ ਪੁਰਾਣਾ ਹੀ ਹੋਵੇ, ਤੁਹਾਡੇ ਪਹਿਲਾਂ ਵਾਲੇ ਬੱਚਿਆਂ 'ਚੋਂ ਹੀ ਕਿਸੇ ਦਾ ਹੋਵੇ। ਤੇ ਇਹਦੇ ਕੱਪੜੇ ਮੈਂ ਨਾ ਸਾਰੇ ਕਿਤੇ ਦੇਖ ਲਏ ਤੇ ਮੈਨੂੰ ਕਿਤੋਂ ਹੀ ਨਹੀਂ ਲੱਭਿਆ ਹੈਗਾ ਇਹਦਾ ਕੋਈ ਸੂਟ। ਪਰ ਫਿਰ ਵੀ ਮੈਨੂੰ ਇਹ ਸੀ ਵੀ ਛੇਤੀ ਛੇਤੀ ਕੰਮ ਕਰਕੇ ਇੱਕ ਵਾਰੀ ਫਿਰ ਟਰਾਈ ਮਾਰਦੀ ਹੈ, ਖੌਰੇ ਕਿਸੇ ਬੈੱਡ ਵਿੱਚ ਜਾਂ ਕਿਸੇ ਅਲਮਾਰੀ ਵਿੱਚ ਇਹਦਾ ਕੋਈ ਪੁਰਾਣਾ ਸੂਟ ਮਿਲ ਹੀ ਜਾਵੇ। ਤੇ ਇਸ ਕਰਕੇ ਮੈਨੂੰ ਇਹ ਸੀਗਾ, ਪਰ ਮੈਂ ਵੀ ਪਹਿਲੀ ਵਾਰ ਬਣਾਉਣ ਜਾ ਰਹੀ ਹਾਂ ਤੇ ਉਹਨਾਂ ਨੇ ਮੈਨੂੰ ਡਿਊਟੀ ਤਾਂ ਦੇ ਦਿੱਤੀ ਹੈ। ਤੇ ਕੁਛ ਕੁ ਤਾਂ ਮੈਂ ਬਾਜ਼ਾਰ ਚੋਂ ਲਿਆਈ ਸੀ ਦੋ ਚਾਰ, ਪਰ ਉਹੀ ਵਹਿਮ ਵਾਲੀ ਗੱਲ ਵੀ ਤੇ ਮੈਨੂੰ ਘਰੇ ਬਣਾਉਣੇ ਪੈਣੇ ਆ, ਤਿਆਰ ਕਰਨੇ ਪੈਣੇ ਆ। ਦੇਖੋ ਇਹ ਕੰਮ ਮੈਂ ਕਿਵੇਂ ਕਰਦੀ ਹੈਗੀ। ਚਲੋ ਇੱਕ ਵਾਰੀ ਮੈਂ ਫੇਰ ਟਰਾਈ ਕਰੂੰਗੀ ਲੱਭਣ ਦੀ, ਜੇ ਲੱਭ ਗਏ ਤਾਂ ਵਧੀਆ ਗੱਲ ਹੈ। ਚਲੋ ਫਿਰ ਵੀ ਕੋਸ਼ਿਸ਼ ਕਰਦੇ ਹਾਂ ਲੱਭਣ।
ਮੰਮੀ, ਤੁਸੀਂ ਕੀ ਕਰੀ ਜਾਂਦੇ ਹੋ?
ਮੈਂ ਨਾ ਤੇਰਾ ਛੋਟੇ ਹੁੰਦੇ ਦਾ ਤੇਰਾ ਸੂਟ ਲੱਭ ਰਹੀ ਸੀ, ਜਿਹੜਾ ਛੋਟਾ ਨਹੀਂ,
ਕਿਹੜਾ ਵਿਖਾਈਓ?
ਛੋਟੇ ਹੁੰਦੇ ਦਾ ਜਿਹੜਾ ਫਸਟ ਟਾਈਮ ਤੇਰੇ ਪਾਇਆ ਸੀਗਾ, ਛੋਟਾ ਜਿਹਾ ਸੀ ਏਡਾ ਕੁ, ਉਹ ਲੱਭ ਕੇ
ਅੱਛਾ, ਮੈਨੂੰ ਯਾਦ ਨਹੀਂ ਗਾ। ਕਿ ਤੁਸੀਂ ਉਹਨੂੰ ਕੀ ਤੁਸੀਂ ਮੈਨੂੰ ਵਿਖਾ ਦੋਗੇ?
ਬੈਕ ਹੋ, ਮੈਂ ਲੱਭ ਗਿਆ ਤਾਂ ਮੈਂ ਤੈਨੂੰ ਦਿਖਾ ਦੂੰਗੀ, ਪਰ ਮੈਨੂੰ ਯਾਦ ਹੀ ਨਹੀਂ ਮੈਂ ਕਿੱਥੇ ਰੱਖਤਾ।
ਓਕੇ।
ਲਓ ਜੀ, ਸੈਕਿੰਡ ਟਰਾਈ ਤੇ ਵੀ ਆਪਾਂ ਨੂੰ ਕੁਛ ਨਹੀਂ ਮਿਲਿਆ ਤੇ ਸਾਰੇ ਜੋ ਵੀ ਮੈਂ ਪਹਿਲਾਂ ਵਾਲੀਆਂ ਚੀਜ਼ਾਂ ਛੋਟੀਆਂ ਛੋਟੀਆਂ ਸੰਭਾਲ ਕੇ ਰੱਖੀਆਂ ਸੀ, ਉਹਨਾਂ ਸਾਰਿਆਂ 'ਚ ਦੇਖ ਲਿਆ, ਕਿਤੋਂ ਨਹੀਂ ਮਿਲਿਆ। ਤੇ ਮੈਨੂੰ ਜੋ ਮਿਲਿਆ ਮੇਰੇ ਹੱਥ ਲੱਗਾ ਬਸ ਇੱਕ ਟੋਵਲ ਜਿਹਾ ਸੀਗਾ ਤੇ ਇੱਕ ਕੁੜਤਾ ਸੀਗਾ, ਦੇਖੋ ਇਹਦਾ ਪੁਰਾਣਾ, ਤੇ ਇੱਕ ਆਹ langot ਮਿਲਿਆ ਹੈਗਾ। ਇਹਨੂੰ ਦੇਖ ਕੇ ਮੈਂ ਬਣਾ ਲੂੰਗੀ ਵੀ ਕਿਵੇਂ ਬਣਾਉਣਾ। ਵੈਸੇ ਆਉਂਦਾ ਆਉਂਦਾ ਤਾਂ ਮੈਨੂੰ ਹੈ ਨਹੀਂ ਗਾ, ਥੋੜ੍ਹੀ ਮੈਂ ਕੋਈ ਪ੍ਰੋਫੈਸ਼ਨਲ ਟੇਲਰ ਤਾਂ ਹੈ ਨਹੀਂ ਗੀ, ਹੈ ਨਾ, ਤੇ ਮੈਂ ਦੇਖ ਕੇ ਜੇ ਅੰਦਾਜ਼ਾ ਲਾ ਕੇ ਬਣਾ ਲੂੰਗੀ। ਆਹ ਇਹਦਾ ਸੀਗਾ ਤਿੰਨ ਕੁ ਮਹੀਨਿਆਂ ਦਾ ਸੀ ਜਦੋਂ ਇਹ, ਉਦੋਂ ਦਾ ਕੁੜਤਾ ਸੀਗਾ। ਤੇ ਨਿਊ ਬੋਰਨ ਦੇ ਤਾਂ ਮੈਨੂੰ ਲੱਗਦਾ ਇਹ ਵੀ ਨਹੀਂ ਆਉਣਾ। ਹੁਣ ਇਹ ਨਹੀਂ ਪਤਾ ਵੀ ਬੱਚਾ ਜਿਹੜਾ ਹੋਣ ਵਾਲਾ ਉਹ ਹੈਲਦੀ ਹੋਊਗਾ ਤੇ ਜਾਂ ਵੀਕ ਹੀ ਹੋਊਗਾ, ਹੈ ਨਾ। ਅੱਜ ਕੱਲ੍ਹ ਦੇ ਤਾਂ ਬੱਚੇ ਹੀ ਬਹੁਤ ਵੀਕ ਹੁੰਦੇ ਆ। ਵੈਸੇ ਤਾਂ ਹਾਰਦਿਕ ਵੀ ਬਹੁਤ ਹੀ ਵੀਕ ਸੀਗਾ ਜਦੋਂ ਹੋਇਆ ਸੀ, ਬਸ ਮਸਾਂ ਹੀ ਦੋ ਕੁ ਕਿੱਲੋ ਦਾ ਸੀ।
ਤੇ ਕੁਛ ਕੁ ਮੈਂ ਲੈ ਕੇ ਆਈ ਸੀਗੀ ਮਾਰਕੀਟ ਦੇ ਵਿੱਚੋਂ langot, ਜਿਵੇਂ ਅੱਜ ਕੱਲ੍ਹ ਰੈਡੀਮੇਡ ਆਉਂਦੇ ਹੈਗੇ ਆ। ਵੀ ਜਦੋਂ ਇਹ ਹਾਰਦਿਕ ਹੋਇਆ ਸੀ ਉਦੋਂ ਤਾਂ ਨਹੀਂ ਅਸੀਂ ਰੈਡੀਮੇਡ ਲਿੱਤੇ ਸੀ, ਉਦੋਂ ਅਸੀਂ ਸਾਰੇ ਬਣਾਏ ਸੀਗੇ, ਪਰ ਹੁਣ ਤਾਂ ਬਹੁਤ ਵਧੀਆ ਆਉਣ ਲੱਗ ਪਿਆ ਰੈਡੀਮੇਡ ਵੀ। ਤੇ ਇੱਕ ਮੈਂ ਸੂਟ ਲੈ ਕੇ ਆਈ ਸੀਗੀ ਰੈਡੀਮੇਡ, ਮੈਂ ਕਿਹਾ ਸੀ ਵੀ ਜੇ ਨਾ ਮਿਲਿਆ ਤਾਂ ਚੱਲ ਇਹੀ ਪਾ ਦਿਆਂਗੇ, ਦੇਖੀ ਜਾਊਗੀ। ਤੇ ਆਹ ਨਿੱਕਰਾਂ ਤਾਂ ਵੈਸੇ ਬਹੁਤ ਸੋਹਣੀਆਂ ਤਾਂ ਹੁੰਦੀਆਂ, ਪਰ ਇਹ ਕਿਸੇ ਕੰਮ ਨਹੀਂ ਆਉਂਦੀਆਂ ਹੈਗੀਆਂ, ਕਿਉਂਕਿ ਸਾਡੇ ਤਾਂ ਇਹੀ ਰਿਵਾਜ ਆ ਵੀ ਪਹਿਲਾਂ ਇਹੀ ਬੰਨੇ ਜਾਂਦੇ ਆ ਬੱਚੇ ਦੇ। ਤੇ ਚਲੋ ਹੁਣ ਤਾਂ ਡਾਈਪਰ ਵਗੈਰਾ ਵੀ ਲਗਾ ਦਿੰਦੇ ਹੈਗੇ ਵਿੱਚੋਂ ਦੀ, ਹੈ ਨਾ, ਜਿਵੇਂ ਨਾਈਟ ਟਾਈਮ ਚਲੋ ਡਾਈਪਰ ਲਗਾ ਦਿੱਤੀ ਜਾਂਦੀ ਹੈਗੀ। ਪਰ ਪਹਿਲਾਂ ਤਾਂ ਹਾਰਦਿਕ ਜਦੋਂ ਹੋਇਆ ਸੀ, ਅਗਸਤ 'ਚ ਸੀਗਾ ਇਹ, ਤੇ ਬਹੁਤ ਜ਼ਿਆਦਾ ਗਰਮੀ ਸੀਗੀ ਤੇ ਇਹਦੀ ਅਸੀਂ ਡਾਈਪਰ ਵੀ ਨਹੀਂ ਲਾ ਸਕਦੇ ਸੀ, ਵੀ ਰੈਸ਼ਿਜ਼ ਤੋਂ ਡਰ ਲੱਗਦਾ ਸੀ ਵੀ ਛੋਟੇ ਬੱਚੇ ਦੇ ਰੈਸ਼ਿਜ਼ ਹੋ ਜਾਂਦੇ ਹੈਗੇ। ਹੁਣ ਤਾਂ ਚਲੋ ਡਾਕਟਰ ਖੁਦ ਹੀ ਕਹਿ ਦਿੰਦੇ ਆ ਵੀ ਡਾਈਪਰ ਲਗਾ ਦਿਓ, ਪਰ ਇੰਨੇ ਜ਼ਿਆਦਾ ਲਗਾਉਣੇ ਆਪਣੇ ਪਸੰਦ ਨਹੀਂ ਕਰਦੇ ਹੈਗੇ। ਲਓ ਜੀ, ਇੱਥੇ ਆਪਾਂ ਲੈ ਲਏ ਸੀ ਪੁਰਾਣੇ ਕੱਪੜੇ ਤੇ ਉਹਨਾਂ ਨੂੰ ਆਪਾਂ ਨਾ ਚੌਰਸ ਪੀਸਾਂ ਦੇ ਵਿੱਚ ਕੱਟ ਲਿਆ ਸੀ, ਤੇ ਇਹ ਮੈਂ ਇਕੱਠੇ ਹੀ ਕੱਟ ਲਏ ਸੀ। ਤੇ ਇਸ ਤੋਂ ਬਾਅਦ ਆਪਾਂ ਇਹਨੂੰ ਕਰਨਾ ਹੈਗਾ ਤਿਕੋਣਾ, ਮਤਲਬ ਟ੍ਰਾਇੰਗਲ ਸ਼ੇਪ 'ਚ ਕਰਨਾ ਹੈਗਾ, ਦੇਖੋ। ਤੇ ਇਹਦੇ ਵਿੱਚੋਂ ਵੀ ਇੱਕ ਸਾਈਡ ਆ ਜਿਹੜੀ ਉੱਪਰਲੇ ਦੀ ਥੋੜ੍ਹੀ ਜਿਹੀ ਵਧੂਗੀ, ਮਤਲਬ ਇਕੁਅਲ ਨਹੀਂ ਹੁੰਦੇ ਸਾਰੇ ਕੋਰਨਰ, ਤੇ ਇੱਕ ਦੀ ਸਾਈਡ ਆ ਜਿਹੜੀ ਉਹ ਨੀਚੇ ਵਾਲੀ ਦੀ ਵਧੂਗੀ। ਇਸ ਕਰਕੇ ਮੈਂ ਤੇ ਮਾਰਕ ਕਰ ਲਏ ਸੀਗੇ ਸਾਰੇ ਪੁਰਾਣੇ ਕੱਪੜੇ, ਪਹਿਲਾਂ ਮੈਂ ਕੱਟ ਖੱਟ ਕੇ ਰੱਖੇ ਪੀਸ, ਦੇਖੋ। ਤੇ ਫਿਰ ਮੈਂ ਇਹਨੂੰ ਸਾਰਿਆਂ ਨੂੰ ਮਤਲਬ ਟ੍ਰਾਇੰਗਲ ਸ਼ੇਪ ਦਿੱਤੀ। ਇਸ ਤੋਂ ਬਾਅਦ ਇਹਦੇ ਆਪਾਂ ਕਰ ਲਿਆ ਸੀਗਾ ਮਾਰਕ ਜਿੱਥੇ ਜਿੱਥੇ ਸੀਨ ਲਗਾਉਣੀ ਹੈ।
ਲਾਸਟ ਤੇ ਇੱਕ ਸਾਈਡ।
ਸਾਈਡ ਤੇ ਨਾ ਦੋ ਤਿੰਨ ਫਿੰਗਰ ਮਤਲਬ ਛੱਡਤਾ ਸੀਗਾ ਵੀ ਸੀਨ ਨਹੀਂ ਲਾਈ ਸੀ, ਤੇ ਸਾਈਡਾਂ ਤੋਂ ਜਿਹੜਾ ਕੱਪੜਾ ਵਧਿਆ ਦੇਖੋ ਦੋਨਾਂ ਸਾਈਡਾਂ ਤੋਂ ਹਨਾ, ਉਹ ਕੱਟਤਾ ਸੀ। ਤੇ ਜਿੱਥੇ ਆਪਾਂ ਹੋਲ ਰੱਖੀ ਸੀ ਤੇ ਉਹਦੇ ਵਿੱਚੋਂ ਦੀ ਆਪਾਂ ਸਿੱਧਾ ਕਰ ਲਿਆ ਸੀ ਇਹਨੂੰ, ਮਤਲਬ ਸਿੱਧਾ ਕਰਕੇ, ਤੇ ਫਿਰ ਇਸ ਤੋਂ ਬਾਅਦ ਉਹਨੂੰ ਬੰਦ ਕੀਤਾ, ਉੱਪਰ ਸੀਨ ਲਾਤੀ ਸਿੱਧਾ ਕਰਕੇ। ਜਿੱਥੇ ਕੁ ਆਪਾਂ ਬੰਦ ਕੀਤਾ ਉੱਥੇ ਇਹ ਲੋਕ ਲਾਤਾ ਆਪਾਂ, ਜਿਹੜੀ ਇਹ ਲੁੱਪੀ ਜਿਹੀ ਲੱਗਦੀ ਹੈਗੀ ਆ ਹਨਾ। ਆ ਦੇਖੋ ਵੀ ਆਹ ਜਿਹੜੀਆਂ ਸੀਗੀਆਂ ਤਿੰਨ ਕੁ ਉਂਗਲਾਂ ਜਿਹੜੀਆਂ ਮੈਂ ਛੱਡੀਆਂ ਸੀਗੀਆਂ, ਇਹਨੂੰ ਉੱਪਰ ਦੀ ਸੀਨ ਲਾਈ ਤੇ ਇਹਦੇ ਵਿੱਚ ਹੀ ਮੈਂ ਇਹ ਲੁੱਪੀ ਲਾਤੀ ਹੈ। ਤੇ ਕੋਸ਼ਿਸ਼ ਤਾਂ ਪੂਰੀ ਕੀਤੀ ਹੈਗੀ ਸਹੀ ਬਣਾਉਣ ਦੀ ਪੁਰਾਣੇ ਤੋਂ ਦੇਖ ਕੇ। ਤੇ ਇਸ ਤਰ੍ਹਾਂ ਇਹ ਜਿਹੜਾ ਮਤਲਬ ਪਹਿਨਾਇਆ ਜਾਏਗਾ ਵੀ ਇਸ ਤਰ੍ਹਾਂ ਆਪਾਂ ਇਹਨੂੰ ਬੰਨਣਾ ਹੀ ਪਊਗਾ ਇਹ ਗੰਢ ਦੇ ਕੇ। ਤੇ ਹੁਣ ਮੈਂ ਬਣਾਉਣ ਲੱਗੀ ਹੈਗੀ ਉਹਦੇ ਲਈ ਸੂਟ, ਤੇ ਇਹ ਵੀ ਪੁਰਾਣੇ ਕੱਪੜੇ ਦਾ ਮੈਂ ਇੱਕ ਪੀਚ ਕਲਰ ਲੈ ਲਿਆ ਸੀ, ਬੱਚਿਆਂ ਦੇ ਸੋਹਣੇ ਲੱਗਦੇ ਆ ਨਾ ਪਿੰਕ ਪੀਚ ਥੋੜ੍ਹੇ ਲਾਈਟ ਜੇ। ਤੇ ਐਵੇਂ ਇਹ ਇਹਦੇ ਲਈ ਮਤਲਬ ਕੋਈ ਸਾਈਜ਼ ਨਹੀਂ ਹੈਗਾ ਹਨਾ ਨਿਊ ਬੋਰਨ ਬੱਚੇ ਦਾ ਤਾਂ। ਤੇ ਮੈਂ ਇਹਦੇ ਲਈ ਦੋ ਸਾਈਡਾਂ ਹੀ ਐਵੇਂ ਲਈਆਂ ਸੀਗੀਆਂ, ਪਹਿਲਾਂ ਹੇਠਲਾ ਇੱਕ ਸਾਈਡ ਲੈ ਲਈ ਹੈਗੀ ਹੈ, ਤੇ ਅੰਦਾਜ਼ੇ ਨਾਲ ਹੀ ਮੈਂ ਮਾਰਕ ਲਗਾਤੇ ਸੀ ਜਿਹੜਾ ਨਿਊ ਸੂਟ ਪਰਚੇਜ ਕੀਤਾ ਸੀ ਉਹਦੇ ਹਿਸਾਬ ਨਾਲ ਹੀ ਰੱਖ ਕੇ ਹਨਾ। ਤੇ ਉੱਪਰਲਾ ਜਿਹੜਾ ਫਰੰਟ ਸੀਗਾ ਉਹ ਮੈਂ ਮਤਲਬ ਵਿਚਾਲਿਓਂ ਕੱਟਤਾ ਸੀਗਾ। ਤੇ ਹੁਣ ਮੈਂ ਲੱਗੀ ਹਾਂ ਸਿਲਾਈ ਕਰਨ, ਉਹਨੂੰ ਮੈਂ ਫੋਲਡ ਕਰ ਲਿਆ ਹੈਗਾ ਇੱਕ ਸਾਈਡ ਤੋਂ। ਇੱਕ ਸਾਈਡ 'ਤੇ ਆਪਾਂ ਉਹਦੇ 'ਤੇ ਲਾ ਦਿਆਂਗੇ ਮਤਲਬ ਅਲੱਗ ਤੋਂ ਕੱਪੜਾ, ਪੱਟੀ ਲਗਾਤੀ ਹੈ। ਦੇਖੋ ਇੱਕ ਸਾਈਡ ਤਾਂ ਪੂਰੀ ਤਰ੍ਹਾਂ ਫੋਲਡ ਹੋ ਗਈ, ਇੱਕ 'ਤੇ ਇਸ ਤਰ੍ਹਾਂ ਮੈਂ ਪੱਟੀ ਲਾਤੀ, ਔਰ ਜਿਹੜਾ ਪੱਟੀ ਵਾਲਾ ਮਤਲਬ ਉਹਦੇ 'ਤੇ ਨੀਚੇ ਵਾਲੇ ਤੇ ਬਟਨ ਲੱਗ ਜਾਣਗੇ, ਇਹਦੇ ਤੇ ਕਾਜ ਹੋ ਜਾਣਗੇ। ਤੇ ਦੇਖੋ ਜੀ, ਆਪਾਂ ਹੁਣ ਇਹਨੂੰ ਪੂਰਾ ਤਿਆਰ ਕਰ ਲਿਆ ਹੈਗਾ। ਇਹ 'ਤੇ ਤਿੰਨ ਬਟਨ ਲੱਗ ਗਏ ਆ ਤੇ ਇੱਕ ਮੈਂ ਥੋੜ੍ਹੀ ਜਿਹੀ ਇਹਦੇ ਤੇ ਗਰਦਨੀ ਜੀ, ਜਿਹਨੂੰ ਆਪਾਂ ਬੈਨ ਕਹਿ ਦਿੰਦੇ ਹਾਂ ਹੈ ਨਾ, ਉਹ ਲਗਾ ਲਈ ਸੀਗੀ ਛੋਟਾ ਜਿਹਾ। ਤੇ ਦੇਖੋ, ਤੁਸੀਂ ਦੱਸਣਾ ਕਮੈਂਟ ਕਰਕੇ ਵੀ ਤੁਹਾਨੂੰ ਕਿਵੇਂ ਲੱਗਾ। ਮੈਂ ਇਹ ਪਹਿਲੀ ਵਾਰੀ ਇੰਨਾ ਛੋਟਾ ਤਿਆਰ ਕੀਤਾ ਹੈ। ਬਸ ਮੈਂ ਤਾਂ ਸਿਰਫ ਆਪਣੇ ਕੱਪੜੇ ਸੀਨੀ ਆ, ਸਿਰਫ ਆਪਦੇ, ਉਹ ਵੀ ਮਤਲਬ ਕਿ ਸਿੰਪਲ ਸੂਟ ਘਰੇ ਪਾਉਣ ਵਾਲੇ। ਜ਼ਿਆਦਾ ਤਾਂ ਮੈਂ ਸਿਲਾਈ ਨਹੀਂ ਕਰ ਸਕਦੀ। ਹਾਂ, ਪਹਿਲਾਂ ਕਾਲਜ ਟਾਈਮ ਤਾਂ ਕਰ ਲੈਂਦੇ ਸੀ, ਡਿਜ਼ਾਇਨ ਵਗੈਰਾ ਵੀ ਬਣਾ ਲੈਂਦੇ ਸੀਗੇ, ਤੇ ਹੁਣ ਨਹੀਂ ਬਣਦੇ ਹੈਗੇ। ਤੇ ਇਹ ਮੈਂ ਕਈ ਸਾਰੇ ਜਿਵੇਂ ਅਲੱਗ-ਅਲੱਗ ਕੱਪੜਿਆਂ ਦੇ ਹੈ ਨਾ, ਅਲੱਗ-ਅਲੱਗ ਸਾਈਜ਼ ਦੇ ਬਣਾ ਲਏ ਸੀਗੇ। ਕੁਛ ਕੁ ਮੈਂ ਛੋਟੇ ਬਣਾ ਲਏ ਸੀ, ਕੁਛ ਕੁ ਮੈਂ ਵੱਡੇ ਬਣਾ ਲਏ ਸੀ। ਤੇ ਤੁਸੀਂ ਦੱਸਣਾ ਪਲੀਜ਼ ਕਮੈਂਟ ਕਰਕੇ ਵੀ ਮੈਥੋਂ ਵਧੀਆ ਬਣਿਆ ਜਾਂ ਨਹੀਂ ਬਣੇ ਹੈਗੇ, ਕਿਵੇਂ ਲੱਗੇ ਤੁਹਾਨੂੰ। ਆਹ ਜਿਹੜਾ ਯੈਲੋ ਆ, ਬਸ ਇਹੀ ਮਿਲਿਆ ਸੀ ਮੈਨੂੰ ਪੁਰਾਣਾ, ਤੇ ਇਹਨੂੰ ਮੈਂ ਦੇਖ ਦੇਖ ਕੇ ਕਾਫੀ ਤਿਆਰ ਕਰ ਲਏ ਹੈਗੇ ਸੱਤ ਅੱਠ। ਕਹਿੰਦੇ ਆ ਕਿ ਬੱਚੇ ਨੂੰ ਕਾਫੀ ਜ਼ਿਆਦਾ ਜ਼ਰੂਰਤ ਪੈਂਦੀ ਹੈ। ਵੈਸੇ ਗਰਮੀਆਂ 'ਚ ਤਾਂ ਬਹੁਤ ਜ਼ਿਆਦਾ ਚੇਂਜ ਕਰਦੇ ਸੀ, ਪਰ ਸਰਦੀ 'ਚ ਵੀ ਬੱਚਿਆਂ ਨੂੰ langot ਦੀ ਤਾਂ ਵਾਹਵਾ ਜ਼ਰੂਰਤ ਪੈਂਦੀ ਹੈ। ਇੱਕ ਮਹੀਨਾ ਤਾਂ ਚਲੋ ਆਪਾਂ ਇਹਨੂੰ ਯੂਜ਼ ਕਰਦੇ ਹੀ ਹਾਂ, ਹੈ ਨਾ। ਤੇ ਹੁਣ ਮੈਂ ਸਾਰਾ ਕੁਛ ਇੱਥੇ ਤਿਆਰ ਕਰਕੇ ਰੱਖ ਲਿਆ ਸੀ ਵੀ ਜਦੋਂ ਵੀ ਜ਼ਰੂਰਤ ਪਵੇ। ਹੁਣ ਇਹ ਨਹੀਂ ਪਤਾ ਹੈਗਾ ਹੈ ਨਾ, ਕਈ ਵਾਰੀ ਰਾਤ ਬਰਾਤੇ ਵੀ ਆਪਾਂ ਨੂੰ ਭੱਜਣਾ ਪੈ ਸਕਦਾ ਹੋਸਪਿਟਲ ਵਾਸਤੇ, ਤੇ ਜਦੋਂ ਵੀ ਕੋਈ ਸੁਨੇਹਾ ਆਉਂਦਾ ਹੈਗਾ। ਤੇ ਆਪਾਂ ਇਹਨੂੰ ਸਾਰਾ ਕੁਛ ਰੈਡੀ ਕਰਕੇ ਰੱਖ ਲਿਆ ਜੀ। ਤੇ ਦੱਸਣਾ ਵੀ ਤੁਹਾਨੂੰ ਕਿਵੇਂ ਲੱਗਾ ਇਹ ਸਾਰਾ ਵਲੋਗ, ਤੇ ਪਲੀਜ਼ ਕਮੈਂਟ ਕਰਨਾ, ਪਿਆਰੇ ਪਿਆਰੇ ਕਮੈਂਟ ਕਰਨਾ ਹੈ ਨਾ, ਲਾਈਕ ਕਰਨਾ, ਸ਼ੇਅਰ ਕਰਨਾ ਮੇਰੀ ਵੀਡੀਓ ਨੂੰ। ਤੇ ਆਪਾਂ ਮਿਲਦੇ ਆਂਗੇ ਨੈਕਸਟ ਵਲੋਗ ਦੇ ਵਿੱਚ ਤੇ ਦੇਖਦੇ ਆਂਗੇ, ਤੁਹਾਨੂੰ ਦੱਸਦੇ ਆਂ ਵੀ ਕੀ ਬੇਬੀ ਹੋਇਆ, ਬੇਬੀ ਬੁਆਏ ਜਾਂ ਬੇਬੀ ਗਰਲ।